ਤੇ ਹਾਂਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ Harman boutique 688 ਦੇ ਵਿੱਚ। ਇੱਕ ਹੋਰ ਵਰਕ ਵਾਲਾ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਆਪਣਾ ਹੋ ਚੁੱਕਿਆ। ਲਓ ਜੀ, ਵੀਡੀਓ ਬਣ ਕੇ ਹਟੀ ਹੈ ਤੇ ਇਹ ਆਪਣਾ ਹੈਗਾ ਜਿੱਥੇ ਤੁਸੀਂ ਆਪਣੇ ਆਰਡਰ ਬੁੱਕ ਕਰਨੇ ਨੇ, ਹਨਾ, ਪੇਮੈਂਟ ਆਨਲਾਈਨ ਆਪਣੀ ਕਰਨੀ ਹੈ। ਲਓ ਜੀ, ਇਹ ਵਾਲਾ ਆਪਣਾ ਨੰਬਰ ਹੈ ਤੇ ਇਹ ਵਾਲਾ ਆਪਣਾ ਬੁਟੀਕ ਹੈ। ਲਓ ਜੀ, ਤੇ ਹੁਣ ਆਪਾਂ ਸੂਟ ਦੀ ਗੱਲ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਦੱਸਿਆ ਹੀ ਸੀ ਵੀ ਆਪਾਂ ਪਸ਼ਮੀਨੇ ਦੇ ਸੂਟ ਨੂੰ, ਹਨਾ, ਇਸ ਤਰ੍ਹਾਂ ਘੇਰੇ ਦੀ ਵੇਲ ਦੇ ਕੇ ਤੇ ਬਾਜੂ ਦੀ ਵੇਲ ਦੇ ਕੇ ਤਿਆਰ ਕੀਤਾ। ਲਓ ਜੀ, ਬਹੁਤ ਸੋਹਣਾ ਸੂਟ ਤਿਆਰ ਹੋਇਆ। ਦੋ ਕਲਰਾਂ ਦੇ ਨਾਲ ਆਪਾਂ ਇਹਨੂੰ ਬਣਾਇਆ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਉੱਠ ਕੇ ਆਏ ਆ। ਇਹਦੇ ਨਾਲ ਮਹਿਰੂਨ ਕਲਰ ਦੀ ਜੇ ਆਪਾਂ ਦੁਪੱਟਾ ਡਾਈ ਕਰਵਾਵਾਂਗੇ ਤਾਂ ਸੂਟ ਦੀ ਲੁੱਕ ਬਹੁਤ ਘੈਂਟ ਆਊਗੀ। ਬਾਕੀ ਕਸਟਮਰ ਦੇ ਅਕੋਰਡਿੰਗ ਉਹ ਕਿੱਦਾਂ ਦਾ ਵੀ ਦੁਪੱਟਾ ਜਿਹੜਾ ਇਹਦੇ ਨਾਲ ਵੇਅਰ ਕਰ ਸਕਦੇ ਨੇ। ਤੇ ਬਾਕੀ ਦੇਖੋ, ਉਹਨਾਂ ਨੇ ਜਿਵੇਂ ਕਿ ਹਲਕਾ ਹਲਕਾ ਕੰਮ, ਆਪਾਂ ਤੋਂ ਛੋਟੀ ਜਿਹੀ ਵੇਲ ਕਿਹਾ ਸੀ ਵੀ ਜ਼ਿਆਦਾ ਜਿਹੜਾ ਭਰਵਾਂ ਕੰਮ ਨਹੀਂ ਕਰਨਾ ਤੇ ਹਲਕੀ ਜਿਹੀ ਵੇਲ ਦਾ ਜਿਹੜਾ ਸੂਟ ਦੇ ਉੱਪਰ ਬਣਾਉਣਾ। ਲਓ ਜੀ, ਡਿਜ਼ਾਈਨ ਤੁਸੀਂ ਤੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਸੂਟ ਆਪਣਾ ਜਿਹੜਾ ਤਿਆਰ ਹੋ ਚੁੱਕਿਆ। ਲਓ ਜੀ, ਤੇ ਬਾਕੀ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਕਾਵੀਏ ਦੇ ਨਾਲ ਇਹ, ਕਿਉਂਕਿ ਉਹ ਡਿਜ਼ਾਈਨ ਸੀਗਾ, ਇਹਦੇ ਵਿੱਚ ਆਪਾਂ ਜਿਹੜੇ ਸ਼ੇਡ ਵੀ ਕਰ ਸਕਦੇ ਸੀ, ਪਰ ਉਹਨਾਂ ਨੇ ਇਹ ਨਹੀਂ ਕਰਵਾਏ। ਤੇ ਲਓ ਜੀ, ਬਾਕੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਇੱਕ ਸੂਟ ਆਪਣਾ ਬਹੁਤ ਹੀ ਪਿਆਰਾ ਬਣ ਕੇ ਜਾ ਰਿਹਾ। ਉਮੀਦ ਕਰਦੇ ਹਾਂ ਤੁਹਾਨੂੰ ਆਪਣੇ ਵਰਕ ਵਧੀਆ ਲੱਗਿਆ ਹੋਊਗਾ। ਲਓ ਜੀ, ਇਸ ਤਰ੍ਹਾਂ ਦੇ ਹਲਕੇ ਫੁਲਕੇ ਵਰਕਾਂ ਦੇ ਲਈ ਤੁਸੀਂ ਆਪਣੇ ਨਾਲ ਜਿਹੜੇ ਜੁੜੇ ਹੁੰਦੇ ਭੈਣ ਭਰਾ, ਹਨਾ, ਆਪਣਾ ਕੋਈ ਵੀ ਆਰਡਰ ਪਲੇਸ ਕਰ ਸਕਦੇ ਹੋ। ਇਸ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨ ਆਪਣੇ ਕੋਲੇ ਡੇਲੀ ਵਾਂਗੂ ਅਪਲੋਡ ਹੁੰਦੇ ਰਹਿੰਦੇ ਨੇ, ਹਨਾ, ਆਉਂਦੇ ਜਾਂਦੇ ਰਹਿੰਦੇ ਨੇ ਤੇ ਸੂਟ ਵੀ ਜਿਹੜੇ ਬਣਦੇ ਰਹਿੰਦੇ ਨੇ। ਤੇ ਚਲੋ ਜੀ, ਹੁਣ ਇੱਕ ਹੋਰ ਸੂਟ ਆਪਾਂ ਬਹੁਤ ਹੀ ਪਿਆਰਾ ਜਿਹਾ ਵਰਕ ਕਰਨ ਲੱਗੇ ਆ ਤੇ ਇਹ ਸੂਟ ਆ ਜਿਹੜਾ ਅੱਜ ਕਰ ਦਾਂਗੇ ਡਿਸਪੈਚ। ਤੇ ਲਓ ਜੀ, ਇਹਦਾ ਵਰਕ ਤੁਹਾਨੂੰ ਕਿੱਦਾਂ ਲੱਗਿਆ ਜ਼ਰੂਰ ਦੱਸਿਓ, ਹਨਾ। ਤੇ ਆਪਾਂ 21 ਇੰਚ ਘੇਰਿਆ ਦੇਖੋ ਸੂਟ ਦਾ ਇੱਥੇ ਰੈਡੀ ਕੀਤਾ ਤੇ ਬਾਜੂ ਵਰਕ ਦੇਖੋ ਆਪਣੀ ਕਿੱਦਾਂ ਵੀ ਕੋਈ ਬਾਂਹ ਜਿਹੜੀ ਰੈਡੀ ਕਰ ਸਕਦੇ ਨੇ। ਤੇ ਲਓ ਜੀ, ਪਸ਼ਮੀਨੇ ਦੇ ਬਸ ਲਾਸਟ ਜੇ ਸੂਟ ਨੇ ਜਿਹੜੇ ਹੁਣ ਬਣ ਰਹੇ ਨੇ। ਉਸ ਤੋਂ ਬਾਅਦ ਜਿਹੜੀ ਆਪਣੇ ਕੋਲੇ ਕਾਟਨ ਦੀ ਵੈਰਾਈਟੀ ਹੈ, ਬਹੁਤ ਜ਼ਿਆਦਾ ਸੋਹਣੀ ਲਾਈਨਿੰਗ ਵਾਲੀ ਕਾਟਨ ਆ ਚੁੱਕੀ ਹੈ। ਤੁਸੀਂ ਉਹ ਵਾਲੇ ਜਿਵੇਂ ਹੁਣ ਆਪਾਂ ਡੇਲੀ ਵਾਂਗੂ, ਹਨਾ, ਅਪਲੋਡ ਕਰਦੇ ਰਹਿੰਦੇ ਆ ਤੇ ਉਹ ਵਾਲਾ ਸਟੱਫ ਤੁਸੀਂ ਜਿਹੜਾ ਆਪਣੀ ਬੁਕਿੰਗ ਕਰ ਸਕਦੇ ਹੋ, ਕਿਉਂਕਿ ਹੁਣ ਤੋਂ ਬੁਕਿੰਗ ਸ਼ੁਰੂ ਹੋਊਗੀ, ਫਿਰ ਜਿਹੜੇ ਉਹ ਸੂਟ ਬਣਨਗੇ, ਹਨਾ, ਤੇ ਤਿਆਰ ਹੋਣਗੇ। ਤੇ ਚਲੋ ਜੀ, ਨਵੇਂ ਜਿਹੇ ਵਰਕ ਦੇ ਨਾਲ ਹੋਰ ਆਪਾਂ ਆਪਣੀ ਅੱਗੇ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਵਰਕ ਵਧੀਆ ਲੱਗਿਆ ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਹੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੱਧ ਤੋਂ ਵੱਧ ਆਪਾਂ ਨੂੰ ਜਿਹੜਾ ਕਮੈਂਟ ਕਰਕੇ ਦੱਸਿਆ ਕਰੋ ਵੀ ਆਪਣੇ ਦਿਖਾਏ ਹੋਏ ਵਰਕ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਚਲੋ ਜੀ, ਵੀਡੀਓ ਨੂੰ ਫੁੱਲ ਵਾਚ ਕਰ ਲਿਓ। ਵੀਡੀਓ ਨੂੰ ਇੱਥੋਂ ਹੀ ਕੰਟੀਨਿਊ ਕਰਦੇ ਆ ਨਵੇਂ ਜਿਹੇ ਵਰਕ ਤੋਂ। ਤੇ ਹਾਂਜੀ, ਇਹ ਵਾਲਾ ਖੀਮ ਖਾਨ ਦਾ ਸੂਟ ਜੋ ਕਿ ਆਪਾਂ ਦੇਖੋ ਵੀਡੀਓ 'ਚ ਤੁਹਾਡੇ ਨਾਲ, ਹਨਾ, ਸ਼ੇਅਰ ਕੀਤੀ ਸੀ, ਕਾਫੀ ਸਾਰੇ ਇਹਨਾਂ ਦੇ ਕਲਰ ਲੈ ਕੇ ਆਏ ਸੀ। ਤੇ ਇਹ ਸੂਟ ਜਿਹੜਾ ਆਪਣੇ ਕੋਲੋਂ ਦੇਖੋ ਸਟਿਚਿੰਗ ਹੋ ਚੁੱਕੀ ਹੈ। ਲਓ ਜੀ, ਬਹੁਤ ਹੀ ਸੋਹਣਾ ਪਿਓਰ ਕਰੇਪ ਦੀ ਸਲਵਾਰ ਦੇ ਨਾਲ ਮਸ਼ਲੀਨ ਦੇ ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਦੇਖੋ ਫੋਰ ਸਾਈਡ ਲੈਸ ਲਗਾ ਕੇ, ਤੇ ਲਓ ਜੀ, ਸੂਟ ਬਹੁਤ ਸੋਹਣਾ ਤਿਆਰ ਕੀਤਾ। ਫਿਨਿਸ਼ਿੰਗ ਪੱਟੀ ਦੇ ਨਾਲ ਇਹਦੇ ਆਪਾਂ ਚਾਕ ਰੈਡੀ ਕੀਤੇ, ਬਾਕੀ ਪੋਟਲੀ ਬਟਨ ਲਗਾ ਕੇ ਆਪਾਂ ਇਹਦਾ ਜਿਹੜਾ ਗਲਾ ਤਿਆਰ ਕੀਤਾ। ਤੇ ਲਓ ਜੀ, ਬਹੁਤ ਹੀ ਪਿਆਰੀ ਜੀ ਲੈਸ ਆਪਾਂ ਪੌਂਚੇ ਉੱਤੇ ਲਗਾ ਦਿੱਤੀ ਹੈ ਹਨਾ, ਥੋੜੀ ਜਿਹੀ ਸੂਟ ਦੀ ਜਿਹੜੀ ਆਪਣੀ ਹੋਰ ਗ੍ਰੇਸ ਬਣ ਕੇ ਆ ਚੁੱਕੇ। ਤੇ ਲਓ ਜੀ, ਕਾਫੀ ਸਾਰੇ ਸੂਟ ਦੇਖੋ ਆਪਣੇ ਕੋਲੇ ਬਣ ਕੇ ਆਏ ਨੇ ਹਨਾ, ਪਰ ਇਹ ਸੂਟ ਸੋ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੇ ਕਿਉਂਕਿ ਜਿਵੇਂ ਕਿ ਹੁਣ ਇਹਨਾਂ ਸੂਟਾਂ ਦਾ ਜ਼ਿਆਦਾ ਟ੍ਰੈਂਡ ਹੈ, ਇਹਦੇ ਵਿੱਚ ਤੁਹਾਨੂੰ ਆਪਾਂ ਕਾਫੀ ਸਾਰੇ ਕਲਰ ਵਿਖਾਏ ਸੀ। ਜਦੋਂ ਸੂਟ ਦੀ ਸਟਿਚਿੰਗ ਹੋ ਜਾਂਦੀ ਹੈ, ਹੋਰ ਵੀ ਜ਼ਿਆਦਾ ਸੋਹਣਾ ਹੋ ਕੇ ਸੂਟ ਬਣ ਕੇ ਤਿਆਰ ਹੁੰਦਾ। ਲਓ ਜੀ, ਤੁਸੀਂ ਵੀ ਜੇ ਸਕਰੀਨਸ਼ਾਟ ਲੈ ਕੇ ਆਪਣੇ ਜਿਹੜੇ ਸੂਟ ਬੁੱਕ ਕੀਤੇ ਆ, ਆਪਣੇ ਤੋਂ ਸਟਿਚਿੰਗ ਕਰਾਉਣੀ ਹੁੰਦੀ ਹੈ, ਉਹ ਵੀ ਕਰਵਾ ਸਕਦੇ ਹੋ, ਕਿਉਂਕਿ ਸਟਿਚਿੰਗ ਆਪਣੇ ਕੋਲੇ ਪ੍ਰੋਪਰ ਹਰ ਤਰੀਕੇ ਦੀ, ਜਿਸ ਤਰ੍ਹਾਂ ਤੁਸੀਂ ਗਲਾ ਕਹਿੰਦੇ ਹੋ ਜਾਂ ਕਿਸ ਤਰ੍ਹਾਂ ਦੀ ਵੀ ਹਨਾ ਡਿਜ਼ਾਈਨਰ ਸੂਟ ਬਣਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਦਾ ਸੂਟ ਜਿਹੜਾ ਬਣ ਕੇ ਤੁਹਾਡਾ ਤਿਆਰ ਹੋ ਜਾਂਦਾ। ਠੀਕ ਹੈ ਜੀ। ਲਓ ਜੀ, ਇਹ ਸੂਟ ਆਪਣਾ ਪ੍ਰੈਸ ਹੋ ਕੇ ਬਸ ਰੈਡੀ ਹੈ ਤੇ ਬਾਕੀ ਇਹਦੀ ਪਹਿਨੇ ਦੀ ਵੀਡੀਓ ਵੀ ਜ਼ਰੂਰ ਸ਼ੇਅਰ ਕਰਾਂਗੇ ਜੇ ਆਪਣੇ ਕੋਲੇ ਸਾਂਝੀ ਹੋਈ ਤਾਂ। ਚਲੋ ਜੀ, ਤੇ ਹੁਣ ਆਪਾਂ ਜਿਹੜਾ ਨਵਾਂ ਵਰਕ, ਅੱਜ ਆਪਾਂ ਸੂਟ ਆ ਜਿਹੜਾ ਪੇਂਟ ਵਰਕ ਦਾ ਸੂਟ ਤਿਆਰ ਕਰਾਂਗੇ, ਕਿਉਂਕਿ ਕਾਫੀ ਸਾਰੇ ਮੈਸੇਜ ਆ ਰਹੇ ਆ ਵੀ ਇੱਕ ਦੋ ਸੂਟ ਜਿਹੜੇ ਹੋਰ ਬਣਾ ਕੇ ਦਿਖਾਓ। ਤੇ ਚਲੋ ਜੀ, ਫਿਰ ਹੁਣ ਉਹ ਸੂਟ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਇਸ ਤਰ੍ਹਾਂ ਦੇ ਨਵੇਂ ਨਵੇਂ ਕੰਮ ਦੇਖਣ ਲਈ ਆਪਣੇ ਚੈਨਲ ਤੇ ਜ਼ਰੂਰ ਬਣੇ ਰਿਹਾ ਕਰੋ ਤੇ ਨਾਲ ਹੀ ਆਪਣਾ ਹਨਾ ਪਿਆਰੇ ਪਿਆਰੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਕੇ ਦੱਸਦੇ ਰਿਹਾ ਕਰੋ ਵੀ ਆਪਣਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ। ਤੇ ਲਓ ਜੀ, ਇਹ ਵਾਲੇ ਆਪਣੇ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਆਰਡਰ ਪਲੇਸ ਜਿਹੜਾ ਕਰ ਸਕਦੇ ਹੋ ਹਨਾ, ਤੇ ਆਨਲਾਈਨ ਬੁਕਿੰਗ ਆਪਣੀ ਆਪਾਂ ਜ਼ਿਆਦਾ ਲੈਂਦੇ ਆ। ਤੇ ਚਲੋ ਜੀ, ਹੁਣ ਆਪਾਂ ਨਵੀਂ ਵੀਡੀਓ ਅੱਗੇ ਤੋਂ ਸ਼ੁਰੂ ਕਰਦੇ ਹਾਂ। ਜੀ, ਸਾਨੂੰ ਨਾ ਕਈ ਮੈਸੇਜ ਆ ਰਹੇ ਸੀ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪ੍ਰੈਸ ਨਾਲ ਲਗਾ ਲਗਾ ਕੇ ਦਿਖਾ ਰਹੀ ਹਾਂ ਹਨਾ, ਤੇ ਜਿਹੜੀਆਂ ਮੇਰੀਆਂ ਭੈਣਾਂ ਦੇਖੋ, ਡਾਊਟ ਤਾਂ ਆਪਾਂ ਕਿਸੇ ਦਾ ਮੁਕਾ ਨਹੀਂ ਸਕਦੇ ਹਨਾ, ਤੇ ਜਿਨ੍ਹਾਂ ਨੂੰ ਇੱਕ ਵਾਰ ਹੋ ਜਾਂਦਾ, ਪਰ ਆਪਾਂ ਜਿੰਨਾ ਕੁ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਬਹੁਤ ਜ਼ਿਆਦਾ ਵੀਡੀਓ ਬਣਾ ਬਣਾ ਭੇਜੀਆਂ ਹਨਾ, ਵੀ ਭਾਈ ਜਿਹੜਾ ਇਹ ਆਪਾਂ ਦੇਖੋ ਪ੍ਰੈਸ ਨਾਲ ਤੁਹਾਡੇ ਸਾਹਮਣੇ ਇਹ ਡਿਜ਼ਾਈਨ ਲਗਾਇਆ ਸੀ। ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਨੇ ਵੀਡੀਓ ਨਹੀਂ ਦੇਖੀ, ਉਹ ਜਾ ਕੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹਨੂੰ ਆਪਾਂ ਹੁਣ ਵਾਸ਼ ਵੀ ਕਰਕੇ ਹਟੇ ਆ ਤੇ ਇਹਨੂੰ ਆਪਾਂ ਤਕਰੀਬਨ ਦੇਖੋ 5 ਤੋਂ 10 ਮਿੰਟਾਂ ਤੱਕ ਇਹਨੂੰ ਪੂਰਾ ਮਸਲ ਕੇ ਹੁਣ ਫੇਰ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਦੇਖਿਆ ਹਨਾ, ਵੀ ਜਿਹੜਾ ਮੇਰੀਆਂ ਭੈਣਾਂ ਕਹਿ ਰਹੀਆਂ ਵੀ ਇਹ ਲਹਿ ਰਹੇ ਆ ਹਨਾ, ਕਿਉਂਕਿ ਤੁਸੀਂ ਵੀਡੀਓ ਕੱਢਣ ਲੱਗ ਜਾਓਗੇ ਤਾਂ ਵੀਡੀਓ ਬਹੁਤ ਜ਼ਿਆਦਾ ਨਿਕਲ ਰਹੀਆਂ ਨੇ ਹਨਾ, ਵੀ ਇਹਨਾਂ ਦੀਆਂ ਪੱਤੀਆਂ ਡਿੱਗ ਰਹੀਆਂ ਨੇ, ਟੁੱਟ ਰਹੇ ਨੇ ਇਹ ਫਲਾਵਰ ਹਨਾ। ਆਹ ਦੇਖੋ ਜੀ, ਆਪਾਂ ਤੁਹਾਡੇ ਸਾਹਮਣੇ ਦੇਖੋ ਪ੍ਰੈਸ ਦੇ ਨਾਲ ਲਗਾਇਆ ਸੀ ਤੇ ਇਹਨੂੰ ਆਪਾਂ ਵੇਖੋ ਕਿੰਨਾ ਟਾਈਮ ਦੇਖੋ ਰਗੜ ਰਗੜ ਕੇ ਇਹਨੂੰ ਮਸਲਿਆ ਆਪਾਂ, ਪਰ ਜਿਹੜਾ ਫਲਾਵਰ ਆਪਣਾ ਉਦਾਂ ਦਾ ਉਦਾਂ ਪਿਆ, ਕੋਈ ਇਹਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਮਹਿਸੂਸ ਜਾਂ ਕੋਈ ਆਪਾਂ ਨੂੰ ਫਲਾਵਰ ਟੁੱਟਣ ਦਾ ਕੋਈ ਇਸ ਤਰ੍ਹਾਂ ਦਾ ਨਹੀਂ ਲੱਗਿਆ ਹਨਾ। ਤੇ ਬਾਕੀ ਵੀਡੀਓ ਤੁਹਾਡੇ ਸਾਹਮਣੇ ਆ ਹਨਾ, ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਤੁਸੀਂ ਦੇਖ ਸਕਦੇ ਹੋ।
ਤੇ ਬਾਕੀ ਚਲੋ ਜੀ, ਜਿਨ੍ਹਾਂ ਨੂੰ ਨਹੀਂ ਮੇਰੀਆਂ ਭੈਣਾਂ ਨੂੰ ਯਕੀਨ ਹਨਾ, ਉਹ ਤੁਸੀਂ ਆਪਣੀਆਂ ਮਸ਼ੀਨਾਂ ਲਿਆਓ ਤੇ ਮਸ਼ੀਨਾਂ ਦੇ ਨਾਲ ਲਗਾਓ ਜੀ। ਆਪਣਾ ਸਿਰਫ ਤੁਹਾਨੂੰ ਇੱਕ ਦੱਸਣ ਦਾ ਹੁੰਦਾ ਹਨਾ ਵੀ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਸੌਖੇ ਤਰੀਕੇ ਨਾਲ ਕੋਈ ਵੀ ਕੰਮ ਜਿਹੜਾ ਕਰ ਲਓ ਹਨਾ, ਪਰ ਜਿਨ੍ਹਾਂ ਨੂੰ ਨਹੀਂ ਹਨਾ ਵਿਸ਼ਵਾਸ ਹੁੰਦਾ, ਉਹ ਤੁਸੀਂ ਮਸ਼ੀਨਾਂ ਲਿਆਓ ਜੀ, ਜੀ ਸਦਕੇ ਲਿਆਓ ਹਨਾ। ਆਪਣਾ ਸਿਰਫ ਕੰਮ ਹੁੰਦਾ ਵੀਡੀਓ ਬਣਾ ਕੇ ਤੁਹਾਨੂੰ ਤੁਹਾਡੇ ਤੱਕ ਜਾਣਕਾਰੀ ਭੇਜਣਾ, ਤੇ ਬਾਕੀ ਤੁਹਾਡੇ ਤੇ ਡਿਪੈਂਡ ਹੁੰਦਾ ਵੀ ਉਹਨੂੰ ਤੁਸੀਂ ਕਿਸ ਤਰ੍ਹਾਂ ਹਨਾ ਲੈਣਾ। ਤੁਸੀਂ ਭਾਵੇਂ ਉਹਨੂੰ ਚੰਗੇ ਤਰੀਕੇ 'ਚ ਸੋਚ ਲਓ, ਭਾਵੇਂ ਮਾੜੇ 'ਚ, ਉਹ ਤੁਹਾਡੇ ਤੇ ਡਿਪੈਂਡ ਹੁੰਦਾ। ਲਓ ਜੀ, ਇਹਨੂੰ ਆਪਾਂ ਤਕਰੀਬਨ ਦੇਖੋ ਬਹੁਤ ਤਰ੍ਹਾਂ ਮਸਲ ਮਸਲ ਕੇ ਧੋ ਕੇ ਤੁਹਾਡੇ ਸਾਹਮਣੇ ਜਿਹੜੀ ਸਾਰੀ ਵੀਡੀਓ ਪ੍ਰੋਪਰ ਆਪਾਂ ਕਰਤੀ ਹੈ। ਲਓ ਜੀ, ਤੇ ਕੋਈ ਆਪਾਂ ਨੂੰ ਇਹਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਦੇਖਣ ਨੂੰ ਆਈ। ਲਓ ਜੀ, ਤੇ ਬਾਕੀ ਕੋਈ ਵੀ ਚੀਜ਼ ਆ, ਕਹਿੰਦੇ ਕਿਸੇ ਹਨਾ ਚੀਜ਼ ਦੀ ਮਨਿਆਦ ਨਹੀਂ ਹੁੰਦੀ, ਤੇ ਇਹ ਤਾਂ ਫੇਰ ਵੀ ਕੱਪੜਾ ਹੈ ਨਾ, ਜਿੰਨਾ ਕੁ ਆਪਾਂ ਪੈਸਾ ਲਾ ਕੇ ਕਿੰਨੇ ਕੁ ਆਪਾਂ ਇਹਨੂੰ ਵਾਈਟ 'ਚ ਰੈਡੀ ਕਰ ਲੈਂਦੇ। ਚਲੋ ਜੀ, ਆਪਾਂ ਨੂੰ ਇਹ ਪੰਜ ਸੱਤ ਧੋਆਂ ਦੇ ਵਿੱਚ ਜੇ ਮਾੜੇ ਮੋਟੇ ਡਿੱਗ ਵੀ ਪੈਣਗੇ ਤਾਂ ਕੋਈ ਖਾਸ ਗੱਲ ਨਹੀਂ ਹੁੰਦੀ, ਕਿਉਂਕਿ ਜਿੰਨੇ ਕੁ ਆਪਾਂ ਇਹਨਾਂ ਤੇ ਪੈਸੇ ਲਗਾਵਾਂਗੇ, ਉਸ ਉਨੀ ਕੁ ਹੰਢਾਈ ਤਾਂ ਇਹ ਦੇਣਗੇ ਦੇਣਗੇ। ਤੇ ਬਾਕੀ ਚਲੋ ਜੀ, ਇਹ ਆਪਾਂ ਤੁਹਾਨੂੰ ਵਾਸ਼ ਕਰਕੇ ਵੀ ਦਿਖਾ ਦਿੱਤਾ ਚੰਗੀ ਤਰ੍ਹਾਂ ਰਗੜ ਕੇ, ਤੇ ਇਸ ਤੋਂ ਉੱਤੇ ਹੋਰ ਕੋਈ ਪ੍ਰੂਫ ਆਪਾਂ ਤੁਹਾਨੂੰ ਨਹੀਂ ਦੇ ਸਕਦੇ। ਬਾਕੀ ਤੁਸੀਂ ਜੇ ਨਹੀਂ ਆਪਣਾ ਹਨਾ ਤੁਹਾਨੂੰ ਵਧੀਆ ਲੱਗਦਾ, ਤੁਸੀਂ ਮਸ਼ੀਨ ਦੇ ਨਾਲ ਵੀ ਜਿਹੜੇ ਇਹ ਲਗਾ ਸਕਦੇ ਹੋ। ਬਾਕੀ ਆਪਾਂ ਤਾਂ ਸ਼ੀਟਾਂ ਵੇਚਣੀਆਂ ਨੇ ਹਨਾ, ਭੇਜਣੀਆਂ ਤੁਹਾਡੇ ਤੀਕਰ, ਸੇਲ ਕਰਨੀਆਂ ਨੇ ਤੇ ਸੂਟ ਸੇਲ ਕਰਨੇ ਆ, ਕਿਉਂਕਿ ਅਸੀਂ ਵੀ ਚੰਗਾ ਕੰਮ ਕਰਕੇ ਤੁਹਾਡੇ ਤੀਕਰ ਜੇ ਭੇਜਾਂਗੇ ਤਾਂ ਫੇਰ ਹੀ ਸਾਨੂੰ ਅੱਗੇ ਤੋਂ ਰਿਸਪੌਂਸ ਸੋਹਣਾ ਮਿਲਣਾ। ਤੇ ਇਸ ਲਈ ਕੋਈ ਵੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਣੇ ਉਹਨਾਂ ਤੁਹਾਨੂੰ ਚੰਗੀ ਤਰ੍ਹਾਂ ਦੇਖੋ ਕਲੀਅਰ ਕਰਕੇ ਫਿਰ ਤੁਹਾਡੇ ਤੱਕ ਇੱਕ ਵੀਡੀਓ ਲੈ ਕੇ ਆਉਣੇ ਹੁੰਦੇ ਆ। ਬਾਕੀ ਵਿਸ਼ਵਾਸ ਕਰਨਾ ਤੁਹਾਡੀ ਮਰਜ਼ੀ ਹੁੰਦੀ ਹੈ। ਤੇ ਚਲੋ ਜੀ, ਇਹ ਸੂਟ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦੇਖੋ ਮਸਲ ਕੇ ਬਹੁਤ ਤਰ੍ਹਾਂ ਵਾਸ਼ ਕਰਕੇ ਦਿਖਾ ਦਿੱਤਾ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ ਜੀ ਤੁਸੀਂ ਇਹਨੂੰ ਕਿਸ ਤਰ੍ਹਾਂ ਬਣਾਉਣਾ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਆਪਾਂ ਛੋਟੀ ਜਿਹੀ ਵੀਡੀਓ ਇਸੇ ਲਈ ਬਣਾਈ ਹੈ ਕਿਉਂਕਿ ਕੱਲ੍ਹ ਜਿਵੇਂ ਹੀ ਆਪਾਂ ਉਹ ਵੀਡੀਓ ਪਾਈ ਸੀ, ਬਾਰ-ਬਾਰ ਇਹੀ ਕਮੈਂਟ ਸੀ ਵੀ ਇਹ ਲੈ ਰਹੇ ਨੇ ਤੇ ਜਿਨ੍ਹਾਂ ਨੇ ਮਸ਼ੀਨਾਂ ਲਿਆਂਦੀਆਂ। ਤੇ ਬਾਕੀ ਤੁਸੀਂ ਆਪਣਾ ਦੇਖ ਕੇ ਜਿੱਦਾਂ ਵੀ ਬਣਾਉਣੇ ਆ ਬਣਾਓ ਜੀ। ਆਪਾਂ ਤੁਹਾਨੂੰ ਸੀਟਾਂ ਜਿਹੜੀਆਂ ਸ਼ੀਟਾਂ ਇਹਨਾਂ ਦੀਆਂ ਭੇਜ ਦਿੰਦੇ ਹੁੰਦੇ ਆ, ਤੇ ਉਹ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ ਹਨਾ। ਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਅੱਜ ਵਾਲੀ ਇਹ ਵਾਲੀ ਜਾਣਕਾਰੀ ਕਿੱਦਾਂ ਦੀ ਲੱਗੀ, ਇਹਦੇ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਹਨਾ। ਤੇ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। Thank you.